ਪਾਕਿਸਤਾਨ ਜਿੰਦਾਬਾਦ ਦੇ ਨਾਰੇ ਲਾਇਆ ਭਾਰਤ ਮੁਜ਼ਾਹਬਾਦ ਦੇ ਨਾਰੇ ਉਸ ਫਿਲਮ ਚ ਲੱਗੇ ਆ ਆਪਣੇ ਦੇਸ਼ ਤੋਂ ਉੱਤੇ ਕੁਝ ਲੋਕਾਂ ਨੂੰ ਆਪਣੀ ਇੱਜ਼ਤ ਪਿਆਰੀ ਨਹੀਂ ਹੁੰਦੀ ਤੁਸੀਂ ਇਹ ਦੇਖੋ ਪਾਕਿਸਤਾਨ ਉਹ ਕੰਟਰੀ ਹੈ ਜੀ ਜਿਨੇ ਬੰਬੇ ਅਟੈਕ ਕਰਾਇਆ ਪਾਕਿਸਤਾਨ ਉਹ ਕੰਟਰੀ ਹੈ ਜੀ ਜਿਨ੍ਹਾਂ ਨੇ ਕਾਰਗਿਲ ਦੀ ਲੜਾਈ ਦੇ ਵਿੱਚ ਸਾਡੇ ਸ਼ਹੀਦਰੇ ਸਿਰ ਵੱਢ ਕੇ ਲੈ ਗਏ ਸੀ ਤੇ ਉਹਨਾਂ ਦੇ ਸਮਾਂ ਦੇ ਨਾਲ ਗੁਰਦਪੁਰ ਕਰਕੇ ਸਾਡੇ ਘਰੇ ਭਜਵਾਏ ਸੀ ਜਿੱਤੇ ਪੰਚਖਾਨਾ ਤੇ ਇਹ ਚਾਹੀਦਾ ਸੀ ਪੰਜਾਬ 'ਚ Hindu Sikh ਦੀ ਆਬਾਦੀ 15% ਸੀ ਅੱਜ ਪਾਕਿਸਤਾਨ 'ਚ ਪੰਜਾਬ ਇਹ ਪਾਕਿਸਤਾਨ 'ਚ Hinduਾਂ ਦੀਆਂ Sikhਾਂ ਦੀ ਆਬਾਦੀ ਕਿੰਨੀ ਰਹਿ ਗਈ 2 ਤੋਂ 3% ਕੀ ਪੰਜਾਬ 'ਚ ਪਿਆਰਾਂ ਕੀ ਪਾਕਿਸਤਾਨ 'ਚ ਪੰਜਾਬੀਆਂ ਲਈ ਇਹ ਪੰਜਾਬ ਪਿਆਰ ਇਹਨਾਂ ਨੂੰ ਪਿਆਰ ਵਾਲਾ ਜਾਗਦਾ ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦੇਣ ਅੱਜ ਕੁਝ ਕਲਾਕਾਰ ਕੁਝ ਨਪੋਸ਼ਕ ਲੋਗ ਕੁਝ ਆਪਣੀ ਥੋੜੀ ਜਿਹੀ ਕਮਾਈ ਪਿੱਛੇ ਆਪਦੇ ਦੇਸ਼ ਨੂੰ ਨਿਵੰਦ ਖਾਨ ਨੂੰ ਮਿੰਟ ਲਾਉਂਦੇ ਨੇ ਦਿਖਾਣਾ ਤਾਂ ਇਹ ਚਾਹੀਦਾ ਸੀ ਪਾਕਿਸਤਾਨ ਕਿੱਦਾਂ ਸਾਡਾ ਵਿਰੋਧੀ ਆ ਹਮੇਸ਼ਾ ਪਾਕਿਸਤਾਨ ਨਾਲ ਪਿਆਰ ਪੰਜਾਬ ਵਾਲੋਂ ਹੀ ਕਿਉਂ ਦਿਖਾਇਆ ਜਾਂਦਾ ਜਾਂ ਜਾਂ ਪਾਕਿਸਤਾਨ ਵਾਲੋਂ ਕਦੀ ਪੰਜਾਬ ਨੂੰ ਪਿਆਰ ਦਾ ਹੰਗਾਰਾ ਦਿੱਤਾ ਗਿਆ ਜਾਂ ਕਿ ਸਾਡੇ ਦੇਸ਼ ਨੂੰ ਪਾਕਿਸਤਾਨ ਵਾਲੋਂ ਪਿਆਰ ਦਾ ਹੰਗਾਰਾ ਦਿੱਤਾ ਗਿਆ ਹਰ ਵਕਤ ਪੰਜਾਬੀ ਇਹ ਕੋਣੀ ਦਿਖਾਇਆ ਜਾਂਦਾ ਵੀ ਸਾਡੀ ਜੋ ਸੋਸ਼ਲ ਸਟਰੀ ਕੁੜਾਂ ਫੇਰ ਨਵਾਦੀ ਸੀ ਅੱਜ ਇਹਦੀ ਸਾਡੀ ਵਾਦੀ ਤੇ 2% ਰਹਿ ਗਈ ਹੈ ਉਹ ਫਿਲਮਾਂ ਵਿੱਚ ਕੋਣੀ ਦਿਖਾਇਆ ਜਾਂਦਾ ਇੱਕ ਕੋਣੀ ਦਿਖਾਇਆ ਜਾਂਦਾ ਵੀ Hindu ਸਿੱਖਾਂ ਦੀ ਕੁੜੀਆਂ ਚੱਕ ਕੇ ਜਿਹੜੇ ਉਹਨਾਂ ਨੂੰ ਜਬਰਦਸਤੀ ਧਰਮ ਪਰਿਵਰਤਨ ਕਰਕੇ ਵਿਆਹ ਕਰਾਏ ਜਾ ਰਹੇ ਨੇ ਉਹਨਾਂ ਉੱਤੇ ਫਿਲਮ ਕੋਣੀ ਦਿਖਾਈ ਜਾਂਦੀ ਪੰਜਾਬ ਦੀ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡ ਕੇ ਆਪਣਾ ਸਿਰਫ ਪੈਸਾ ਬਣਾਇਆ ਜਾ ਰਿਹਾ ਹੈ ਉਹ ਚੀਜ਼ਾਂ ਕੋਣੀ ਦਿਖਾਈਆਂ ਜਾਂਦੀਆਂ ਜਿਹਦੇ ਨਾਲ ਦੇਸ਼ ਦੇ ਹਲਤਾਂ ਨੂੰ ਪਰਖਿਆ ਜਾਂਦਾ ਹੈ ਇਹ ਕੋਲੀ ਦਿਖਾਇਆ ਜਾਂਦਾ ਵੀ ਸਾਡੇ ਬਾਰਡਰ ਤੇ ਕਿੰਨਾ ਹੱਥੀਂ ਟੱਕਰ ਲੈਂਦੇ ਨੇ ਇਹ ਕੋਈ ਦਿਖਾਇਆ ਜਾਂਦਾ ਵੀ ਸਾਡੀ ਜੋ 1947 ਤੋਂ ਪਹਿ전ਾਵਾਦੀ ਸੀ ਅੱਜ ਜਿਹੜੀ ਸਾਡੀ ਵਾਦੀ ਤੇ 2% ਰਹੀ ਹੈ ਉਹ ਫਿਲਮਾਂ ਵਿੱਚ ਕਿਉਂ ਨਹੀਂ ਦਿਖਾਇਆ ਜਾਂਦਾ ਇਹ ਕੋਈ ਦਿਖਾਇਆ ਜਾਂਦਾ ਵੀ ਹਿੰਦੂ ਸਿੱਖਾਂ ਦੀ ਕੁੜੀਆਂ ਚੱਕ ਕੇ ਜਿਹੜੇ ਉਹਨਾਂ ਜੁਬਨ ਦਿੱਤੀ ਧਰਮ ਪਰਿਵਰਤਨ ਕਰਕੇ ਵਿਆਹ ਕਰਾਈ ਜਾ ਰਹੇ ਨੇ ਉਹਨਾਂ ਉੱਤੇ ਫਿਲਮ ਕਿਉਂ ਨਹੀਂ ਦਿਖਾਈ ਜਾਂਦੀ ਸਿਰਫ ਆਪਣੇ ਫਾਇਦੇ ਲਈ ਕਾਰਗਿਲ ਯੁੱਧ ਕਿਉਂ ਨਹੀਂ ਦਿਖਾਉਂਦੇ ਬਸੋ ਨਾ ਇਹਨਾਂ ਨੂੰ ਪਿਆਰ ਬੜਾ ਚਾਗਦਾ ਹੈ ਕਾਰਗਿਲ ਯੁੱਧ ਕਿਉਂ ਨਹੀਂ ਦਿਖਾਇਆ ਜਾਂਦਾ ਸਵਾਲ ਹੈ ਕਿਉਂ ਨਹੀਂ ਦਿਖਾਇਆ ਜਾਂਦਾ ਫਿਲਮ ਦੀ ਸਟੋਰੀ ਉੱਤੇ ਆਬਜੈਕਸ਼ਨ ਹੈ ਤੁਹਾਨੂੰ ਬਿਲਕੁਲ ਵਿਰੋਧ ਦੇਇਦਣੇ ਫਿਲਮ ਚੈਨੀ ਟੋਲੀ ਲਾ ਲੋ ਪਾਕਿਸਤਾਨ ਜਿੰਦਾਬਾਦ ਭਾਰਤ ਮੁੰਦਾਬਾ ਇਹਨੂੰ ਲੈ ਕੇ ਲੋਕਾਂ ਦੀ ਭਾਵਨਾ ਖੇਲ ਕੇ ਆਪਣਾ ਪ੍ਰੋਫਿਟ ਨਿਕੇਦਾ ਵੀ ਮੈਂ ਪ੍ਰੋਫਿਟ ਕਿੱਦਾਂ ਕਮਾਣਾ ਤਾਂ ਉਹਨੂੰ ਲੈ ਕੇ ਇੱਕ ਪ੍ਰਯਾਸ ਕੀਤਾ ਜਾ ਰਿਹਾ ਅਸੀਂ ਕਰਕੇ ਵਿਰੋਧ ਕਰ ਰਹੇ ਹਾਂ ਤੁਸੀਂ ਉਹ ਚੀਜ਼ਾਂ ਵੀ ਦਿਖਾਓ ਅਸਲੀ ਦਿਖਾਓ ਪਾਕਿਸਤਾਨ ਜਿੰਦਾਬਾਦ ਗੁਰਦੁਆਰੇ ਕੋਲ ਜਾਂਦੇ ਨੇ ਮੰਦਰ ਕੋਲ ਜਾਂਦੇ ਨੇ ਉਹ ਕਿਹਣੀ ਦਿਖਾਇਆ ਜਾਂਦਾ ਇਹ ਕਿਹਣੀ ਦਿਖਾਇਆ ਜਾਂਦਾ ਵੀ ਹਿੰਦੂ ਸਿੱਖਾਂ ਦੀਆਂ ਕੁੜੀਆਂ ਚੱਕ ਕੇ ਤਰਪਰਵਤਨ ਕਰਕੇ ਜੋ ਵੇਸੇ ਵਿਆਹ ਕਰਾਈ ਜਾਂਦੇ ਨੇ ਉਹ ਕਿਹਣੀ ਦਿਖਾਇਆ ਜਾਂਦਾ ਜਿਹੜੇ ਬਾਰਡਰ ਉੱਤੇ ਸਾਡੇ ਸੈਨਿਕ ਸੀਤ ਕਰ ਦਿੱਤੇ ਜਾਂਦੇ ਉਹ ਕਿਹਣੀ ਦਿਖਾਇਆ ਜਾਂਦਾ ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਜਿਹੜਾ ਪੰਜਾਬ ਅੱਤਵਾਦ ਹੈ ਜਿਹੜਾ ਸਰਜਿਕਲ ਸਟ੍ਰਾਈਕ ਨੂੰ ਵੀ ਬਣਿਆ ਜਿਹੜਾ ਮੈਂ ਤੁਹਾਨੂੰ ਦਾਰੀਆਂ ਸਾਰੀਆਂ ਗੱਲ ਕਰ ਰਿਹਾ ਪੰਜਾਬੀ ਅਕਤਵਾਦ ਕਰ ਰਹੇ ਨੇ ਇਹ ਕਿਹਣੀ ਸਾਰੀਆਂ ਸਾਂਝੀਆਂ ਇੱਕ ਸੰਜੋਗ ਹਿੰਦਿਆ ਨਾ ਕੁਝ ਜਿੰਦਗੀ ਕੋਣੀ ਕਰ ਦਿਖਾਉਂਦੇ ਹਿੰਦੁਸਤਾਨ ਦੀ ਗੱਲ ਕਿਉਂ ਨਹੀਂ ਕਰਦੇ ਭਾਰਤ ਦੀ ਗੱਲ ਕਿਉਂ ਨਹੀਂ ਕਰਦੇ ਦੱਸੋ ਨਾ ਇਹਨਾਂ ਨੂੰ ਪਿਆਰ ਵਾਲਾ ਜਾਗਦਾ ਹੈ ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦੇਣ ਕੋਣੀ ਰਹਿੰਦੇ ਉੱਥੇ ਜਾ ਕੇ ਖਾਣਾ ਖਾਣਾ ਪੀਣਾ ਪੰਜਾਬ ਦਾ ਬੰਦ ਕਰਾਓਗੇ ਫਿਲਮ ਬੰਦ ਕਰਾਓਗੇ ਬਿਲਕੁਲ ਵਿਰੋਧ ਕਰਾਵਾਂਗੇ ਬਿਲਕੁਲ ਖੁੱਲ ਕੇ ਵਿਰੋਧ ਕਰਾਂਗੇ ਠੀਕ ਹੈ ਠੀਕ ਹੈ ਜੀ ਆਪ ਦੀ ਝੂਠੀ ਪਬਲਿਸਿਟੀ ਵਾਸਤੇ ਇੰਨੇ ਜਿ ਗਿਰ ਜਾਂਦੇ ਨੇ ਵੀ ਜਿਹੜੇ ਲੋਕ ਆਪਣੇ ਦੇਸ਼ ਤੋਂ ਉੱਤੇ ਕੁਝ ਲੋਕਾਂ ਨੂੰ ਆਪਣੀ ਇੱਜ਼ਤ ਪਿਆਰੀ ਨਹੀਂ ਹੁੰਦੀ ਤੁਸੀਂ ਇਹ ਦੇਖੋ ਪਾਕਿਸਤਾਨ ਉਹ ਕੰਟਰੀ ਹੈ ਵੀ ਜਿਨੇ ਬੰਬੇ ਅਟੈਕ ਕਰਾਇਆ ਪਾਕਿਸਤਾਨ ਉਹ ਕੰਟਰੀ ਹੈ ਵੀ ਜਿਨ੍ਹਾਂ ਨੇ ਕਾਰਗਿਲ ਦੀ ਲੜਾਈ ਦੇ ਵਿੱਚ ਸਾਡੇ ਸ਼ਹੀਦਾਂ ਦੇ ਸਿਰ ਵੱਢ ਕੇ ਲੈ ਗਏ ਸੀ ਤੇ ਉਹਨਾਂ ਦੇ ਸ਼ਮਾਂ ਦੇ ਨਾਲ ਖੁਰਦਪੁਰ ਕਰਕੇ ਸਾਡੇ ਘਰੇ ਭਿਜਵਾਏ ਸੀ ਪਾਕਿਸਤਾਨ ਉਹ ਕੰਟਰੀ ਹੈ ਪੁਲਵਾਮਾ ਅਟੈਕ ਕਿਹੜੇ ਚੋਲੇ ਦੋਏ ਚੋਲੇ ਸਾਡੇ ਕਿੰਨੇ ਜਵਾਨ ਬੰਬ ਨਾਲ ਇਹਨਾਂ ਨੇ ਸ਼ਹੀਦ ਕਰਦੇ ਔਰ ਅੱਜ ਕੁਝ ਕਲਾਕਾਰ ਕੁਝ ਨਪੂਸਕ ਲੋਗ ਕੁਝ ਆਪਣੀ ਥੋੜੀ ਜਿਹੀ ਕਮਾਈ ਪਿੱਛੇ ਆਪਦੇ ਦੇਸ਼ ਨੂੰ ਨਿਵੰਤ ਖਾਨ ਨੂੰ ਮਿੰਟ ਲਾਂਦੇ ਨੇ ਕੀ ਪੰਜਾਬ ਸੈਂਸਰ ਬੋਰਡ ਜਾਂ ਦੇਸ਼ ਦਾ ਸੈਂਸਰ ਬੋਰਡ ਜਾਂ ਪੰਜਾਬ ਦੀ ਸਰਕਾਰਾਂ ਜਾਂ ਦੇਸ਼ ਦੀ ਸਾਡੇ ਮੋਦੀ ਸਰਕਾਰ ਜਿਹੜੇ ਪਾਕਿਸਤਾਨ ਨੂੰ ਅਖਤਖਾ ਗੱਲ ਕਰਦੇ ਨੇ ਪਰ ਇਹੋ ਜੀਆਂ ਫਿਲਮਾਂ ਦੇ ਉੱਤੇ ਆਪਦੀ ਚੁੱਪੀ ਕਿਉਂ ਨਹੀਂ ਤੋੜਦੇ ਕਿਹ ਅਸੀਂ ਲੋਕ ਆਪਦੇ ਸਿਦਕਾਂ ਦੇ ਤੇ ਕੁਰਬਾਨੀ ਭੁੱਲ ਜਾਾਂਗੇ ਤੁਹਾਨੂੰ ਜੀ ਵਿਰੋਧ ਕੀ ਆ ਫਿਲਮ ਦੇ ਵਿੱਚ ਕੀ ਐਸਾ ਦੇਖਿਆ ਜਿੰਨਾ ਵਿਰੋਧ ਵਿਰੋਧ ਇਹ ਆ ਕਿ ਜਿੱਥੇ ਪਾਕਿਸਤਾਨ ਜਿੱਥੇ ਭਾਰਤ ਜਿੰਦਾਬਾਦ ਦੇ ਨਾਰੇ ਲੱਗਦੇ ਆ ਉੱਥੇ ਪਾਕਿਸਤਾਨ ਮੁਰਦਾਬਾਦ ਦੇ ਨਾਰੇ ਲੱਗਣੇ ਚਾਹੀਦੇ ਉਹਨੇ ਨੇ ਪਾਕਿਸਤਾਨ ਮੁਰਦਾਬਾਦ ਦੇ ਨਾਰੇ ਲਾਇਆ ਤੇ ਪਾਕਿਸਤਾਨ ਜਿੰਦਾਬਾਦ ਦੇ ਨਾਰੇ ਲਾਇਆ ਭਾਰਤ ਮੁਰਦਾਬਾਦ ਦੇ ਨਾਰੇ ਉਸ ਫਿਲਮ 'ਚ ਲੱਗੇ ਆ ਜਿੱਥੇ ਪੰਜ ਖਾਣਾ ਤੇ ਚਾਹੀਦਾ ਸੀ ਪੰਜਾਬ ਚ ਹਿੰਦੂ ਸਿੱਖ ਦੀ ਆਬਾਦੀ 15% ਸੀ ਅੱਜ ਪਾਕਿਸਤਾਨ ਚ ਪੰਜਾਬ ਪਾਕਿਸਤਾਨ ਚ ਹਿੰਦੂਆਂ ਦੀਆਂ ਸਿੱਖਾਂ ਦੀ ਆਬਾਦੀ ਕਿੰਨੀ ਰਹਿ ਗਈ 2 ਤੋਂ 3% ਕੀ ਪੰਜਾਬ ਚ ਇਹ ਪਿਆਰ ਆ ਕੀ ਪਾਕਿਸਤਾਨ ਚ ਪੰਜਾਬੀਆਂ ਲਈ ਇਹ ਪੰਜ ਪਿਆਰ ਦਖਾਣਾ ਦੱਪ ਇਹ ਚਾਹੀਦਾ ਸੀ ਪਾਕਿਸਤਾਨ ਕਿੱਦਾਂ ਸਾਡਾ ਵਿਰੋਧੀ ਆ ਹਮੇਸ਼ਾ ਪਾਕਿਸਤਾਨ ਨਾਲ ਪਿਆਰ ਪੰਜਾਬ ਵੱਲੋਂ ਹੀ ਕਿਉਂ ਦਿਖਾਇਆ ਜਾਂਦਾ ਕੀ ਪਾਕਿਸਤਾਨ ਵੱਲੋਂ ਕਦੀ ਪੰਜਾਬ ਨੂੰ ਪਿਆਰ ਦਾ ਹੰਗਾਰਾ ਦਿੱਤਾ ਗਿਆ ਕਿ ਸਾਡੇ ਦੇਸ਼ ਨੂੰ ਪਾਕਿਸਤਾਨ ਵੱਲੋਂ ਪਿਆਰ ਦਾ ਹੰਗਾਰਾ ਦਿੱਤਾ ਗਿਆ ਹਰ ਵਕਤ ਪੰਜਾਬੀ ਕਿਉਂ ਇਹ ਸਵਾਲ ਕੀਤਾ ਵੀ ਵਿਰੋਧ ਦਾ ਕਾਰਨ ਕੀ ਆ ਇੱਕ ਫਿਲਮ ਮੈਂ ਤੁਸੇ ਤੁਹਾਡੇ ਕਈ ਪੱਤਰਾਵਾਂ ਮੈਂ ਸਵਾਲ ਲਊਗਾ ਵੀ ਇੱਕ ਇੰਜੋਏਮੈਂਟ ਹੈ ਤੁਹਾਡੇ ਸਮਾਂ ਸਵਾਲ ਲਊਗਾ ਵੀ ਇੰਜੋਏਮੈਂਟ ਦਾ ਵਿਰੋਧ ਕੀ ਹੈ ਦੇ ਵਿੱਚ ਹੋ ਜਾ ਇੱਕ ਬੱਚਾ ਅੱਜ ਆਪਣੇ ਕਸਬੇ ਕਰੇ ਨਿਆਣੇ ਆ ਬੱਚਾ ਮਾਂ ਪਿਓ ਗੱਲ ਘੱਟ ਮੰਦਾ ਵੈ ਫਿਲਮਾਂ ਦੀ ਸੋਸ਼ਲ ਮੀਡੀਆ ਦੀ ਇੱਕ ਕਾਰਟੂਨ ਰੈਕਟਰ ਵਗਾਦੀ ਨਿਆਣਾ ਗੱਲ ਜ਼ਿਆਦਾ ਮੰਦਾ ਵੈ ਮਾਂ ਪਿਓ ਤੋਂ ਵੱਧ ਸੋਸ਼ਲ ਮੀਡੀਆ ਇਹੋ ਜਿਹੇ ਪਿਛੜੇ ਫਿਲਮਾਂ ਚੱਲ ਰਹੀਆਂ ਨੇ ਇਹ ਬੱਚਿਆਂ ਵਾਸਤੇ ਰੱਬ ਬਣ ਗਈਆਂ ਆਹ ਕਿਆ ਅਸੀਂ ਆਪਦੇ ਬੱਚਿਆਂ ਨੂੰ ਉਸ ਦੇਸ਼ ਨਾਲ ਪਿਆਰ ਦਤਾਂ ਦੇ ਦਿਖਾ ਸਕਦੇ ਆਂ ਵੀ ਜਿਨ੍ਹਾਂ ਨੇ ਸਾਡੇ ਦੇਸ਼ ਦੇ ਮਰਦਾਵਾ ਨਾਰੇ ਲਾਏ ਹੋਣ ਜਿਨ੍ਹਾਂ ਨੇ ਸਾਡੇ ਸ਼ਹੀਦ ਕੀਤੇ ਸਾਡੀ ਇੰਡੀਅਨ ਫੌਜ ਸਾਡੀ ਆਰਮੀ ਜਿਹਨੇ ਇਹਨਾਂ ਨੇ ਅਟੈਕ ਕਰਾਏ ਇਹਨੇ ਹਿੰਦੁਸਤਾਨੀ ਮਾਰੇ ਪਲਵਾਮਾ ਅਟੈਕ ਕਿੰਨੇ ਅਟੈਕ ਤੋਂ ਗ੍ਰਾਹ ਆਲ ਇੰਡੀਆ ਦੇ ਵਿੱਚ ਜਿਹੜੇ ਪਾਕਿਸਤਾਨ ਸ਼ਹਿਰ ਦੇ ਉੱਤੇ ਹੋਏ ਨੇ ਉਹ ਕਿੰਨੇ ਟਾਰਗੇਟ ਕਿਲਿੰਗ ਤੋਂ ਦੱਸਾਂ ਮੈਂ ਪੰਜਾਬ ਦੇ ਅੰਦਰ ਜਿਹੜੀ ਪਾਕਿਸਤਾਨ ਸ਼ਹਿਰ ਦੇ ਉੱਤੇ ਹੋਈਆਂ ਪੰਜਾਬ ਦੇ ਅੰਦਰ ਉਹ ਕਿੰਨੇ ਹਾਲਾਤ ਦਿਖਾਵਾਂ ਮੈਂ ਪੰਜਾਬ ਦੇ ਇਸ਼ਾਰੇ ਉੱਤੇ ਪਾਕਿਸਤਾਨ ਦੇ ਇਸ਼ਾਰੇ ਜੋ ਪੰਜਾਬ ਦੇ ਵਿੱਚ ਹਾਲਾਤ ਵਿਗਾੜਨ ਦੇ ਲੋਕ ਸਾਜਿਸ਼ ਕਰਦੇ ਨੇ ਔਰ ਸਾਡੀ ਜਨਰੇਸ਼ਨ ਨੂੰ ਇਹ ਵੀ ਇਹ ਚੀਜ਼ ਦਿਖਾਣਗੇ ਵੀ ਪਾਕਿਸਤਾਨ ਤਾਂ ਬੜਾ ਵਧੀਆ ਆ ਪਾਕਿਸਤਾਨ ਬੜਾ ਖੂਬਸੂਰਤ ਆ ਉੱਥਾਂ ਦੀ ਮਾਨਸਿਕਤਾ ਦੇ ਜਦੋਂ ਪੰਜਾਬ ਅੱਡ ਹੋਇਆ ਪਾਕਿਸਤਾਨ ਤੋਂ ਹੋ ਜਦੋਂ ਦੇਸ਼ ਅੱਡ ਹੋਇਆ ਉਹ ਤੇ ਹਿੰਦੂਆਂ ਦੀ ਆਬਾਦੀ ਕਿੰਨੀ ਸੀ ਤੇ ਅੱਜ ਕਿੰਨੀ ਹੈ ਉਹ ਤੇ ਸਿੱਖ ਪਰਵਾਹ ਦੀ ਆਬਾਦੀ ਕਿੰਨੀ ਸੀ ਤੇ ਪਾਕਿਸਤਾਨ ਅੱਜ ਕਿੰਨੀ ਹੈ ਵੀ ਸੋਚੋ ਅਸੀਂ ਆਪਦੇ ਬੱਚਿਆਂ ਨੂੰ ਇਹ ਸਿੱਖਿਆ ਦੇਵਾਂਗੇ ਵੀ ਖਾਸ ਕੋਈ ਖਾਸ ਮਕਸਦ ਹੈ ਜੀ ਲਾਈਨ ਕੇ ਮਤਲਬ ਕਿਸ ਕਾਰਨ ਵਿਰੋਧ ਤੁਸੀਂ ਇੱਕ ਗੱਲ ਦੱਸੋ ਟ੍ਰੇਲਰ ਦੇ ਵਿੱਚ ਕੀ ਦੇਖਿਆ ਵਾ ਤੁਸੀਂ ਇੱਕ ਤਨ ਐਗਜ਼ਾਮਪਲ ਦਿਓ ਪੱਤਰਕਾਰ ਸਾਹਿਬ ਤੁਸੀਂ ਆਪਾਂ ਲੋਕ ਗੱਲ ਕਰਦੇ ਮਨੁੱਖ ਅਧਿਕਾਰ ਦੀ ਤੁਸੀਂ ਪਾਕਿਸਤਾਨ ਜਾ ਕੇ ਹਿੰਦੁਸਤਾਨ ਜ਼ਿੰਦਾਬਾਦ ਕਹ ਕੇ ਦਿਖਾ ਦਿਓ ਅੱਛਾ ਲੈਣਾ ਕਹਿਣਾ ਵੇ ਪਾਕਿਸਤਾਨ ਜਾ ਕੇ ਹਿੰਦੁਸਤਾਨ ਜਿੰਦਾਬਾਦ ਕਹਿ ਕੇ ਦਿਖਾ ਦਿਓ ਮੇਰਾ ਭਾਰਤ ਮਹਾਨ ਕਹਿ ਕੇ ਦਿਖਾ ਦਿਓ ਤੁਹਾਨੂੰ ਉੱਥੇ ਦਲੇਸ਼ੀ ਟੱਪਾਂ ਦੇਣਗੇ ਤਾਂ ਅਸੀਂ ਫੇਰ ਲੋਕ ਆਪਦੇ ਦੇਸ਼ ਦੇ ਵਿੱਚ ਉਹਨਾਂ ਦਾ ਦੇਸ਼ ਦਾ ਨਾਰਾ ਬੁਲੰਦ ਕਿਉਂ ਹੁੰਦਾ ਏ ਕਿਸ ਕਾਰਨ ਤੋਂ ਹੁੰਦਾ ਏ ਇਹ ਇਹ ਪਾਕਿਸਤਾਨ ਦੀ ਸਾਜ਼ਿਸ਼ ਹੈ ਜਿਹੜੇ ਅਸੀਂ ਮਨਸੂਬਾ ਨਹੀਂ ਹੁੰਦੇਣੀ ਉਹ ਸਰਕਾਰ ਇਹ ਇੰਟੈਲੀਜੈਂਸ ਇਹਦੀ ਜਾਂਚ ਜ਼ਰੂਰ ਕਰੇ ਇਹ ਫਿਲਮ ਦੀ ਫੰਡਿੰਗ ਕਿੱਥੇ ਹੋਈ ਹੈ ਤਾਂ ਕੀ ਵਿਰੋਧ ਜਾਰੀ ਰਹੇਗਾ ਅੱਗੇ ਵਿਰੋਧ ਬਿਲਕੁਲ ਚੱਲੇ ਰਹੂਗਾ ਸੈਂਸਰ ਬੋਰਡ ਦਾ ਬਾਈਕਾਟ ਵੀ ਕੀਤਾ ਜਾਏਗਾ ਸੈਂਸਰ ਬੋਰਡ ਇਸ ਫਿਲਮ ਤੇ ਬੈਨ ਲਾਵੇ ਇਹ ਤਾਂ ਸੈਮਸਨਿਕ ਅਪਰੇਸ ਤੌਰ ਤੇ ਜਿਹੜਾ ਕਰੋਸ਼ ਪ੍ਰਦਰਸ਼ਨ ਜਿਹੜਾ ਜਿਸ ਹੱਦ ਤੱਕ ਜਾਣਾ ਪਈ ਜਾਵਾਂਗੇ ਜੀ ਬਿਲਕੁਲ ਆਪ ਜੀ